ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਮੈਂ ਇੱਕ ਦਿਨ ਕਮਰੇ ਵਿੱਚ ਬੈਠੀ ਅਖਬਾਰ ਪੜ੍ਹ ਰਹੀ ਸਾਂ। ਭਾਵੇਂ ਮੇਰੀਆਂ ਅੱਖਾਂ ਤਾਂ ਅਖਬਾਰ ਤੇ ਟਿਕੀਆਂ ਹੋਈਆਂ ਸਨ, ਪਰ ਮੈਂ ਕਦੇ ਜਗਤਾਰ ਸਰ ਬਾਰੇ ਸੋਚਦੀ, ਕਦੇ ਨਿਰਵੈਰ ਕੌਰ ਮੇਰੇ ਮੂਹਰੇ ਆਣ ਖੜਦੀ, ਨਾਲ ਹੀ ਪੁਸ਼ਪਿੰਦਰ ਮੇਰੇ ਮੂਹਰੇ ਇੱਕ ਸਵਾਲ ਵਾਂਗ ਦਸਤਕ ਦਿੰਦੀ। ਮੇਰੇ ਲਈ ਤਾਂ ਆਪਣੀ ਜ਼ਿੰਦਗੀ ਦੇ ਉਲਝੇ ਧਾਗਿਆਂ ਨੂੰ ਸਮੇਟਣ ਦੀ ਜਦੋਜਹਿਦ ਭਾਰੀ ਪੈ ਰਹੀ ਸੀ ਤੇ ਹੁਣ ਹੋਰ ਦੀਆਂ ਜ਼ਿੰਦਗੀਆਂ ਦੇ ਧਾਗੇ ਮੱਲੋ ਮੱਲੀ ਮੇਰੇ ਨਾਲ ਲਿਪਟਦੇ ਜਾ ਰਹੇ ਸਨ। ਸੋਚਾਂ ਦੀਆਂ ਤੰਦਾਂ ਜਦੋਂ ਗੁਰਸੀਰਤ ਨਾਲ ਜੁੜਦੀਆਂ, ਮੈਂ ਉਹਨਾਂ ਨੂੰ ਬੇਰਹਿਮੀ ਨਾਲ ਝਟਕ ਕੇ ਤੋੜਨ ਦੀ ਕੋਸ਼ਿਸ਼ ਕਰਦੀ, ਪਰ ਉਹ ਚਾਈਨਾ ਡੋਰ ਦੀ ਤਰ੍ਹਾਂ ਮੇਰੀ ਰੂਹ ਨੂੰ ਜ਼ਖਮੀ ਕਰਦੀਆਂ ਹੋਈਆਂ ਹੋਰ ਮਜ਼ਬੂਤ ਹੁੰਦੀਆਂ ਜਾਂਦੀਆਂ ਤੇ ਨਾ ਟੁੱਟਣ ਦੀ ਜ਼ਿੱਦ ਤੇ ਅੜ ਕੇ ਖੜ੍ਹ ਜਾਂਦੀਆਂ। ਅਚਾਨਕ ਤਰਨ ਦੇ ਡੈਡੀ ਜੀ ਮੇਰੇ ਕੋਲ ਆ ਬੈਠੇ, ਪਰ ਮੈਂ ਸੋਚਾਂ ਦੀਆਂ ਘੁੰਮਣ ਘੇਰੀਆਂ ਵਿੱਚ ਇਸ ਤਰ੍ਹਾਂ ਉਲਝੀ ਹੋਈ ਸਾਂ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਕੋਈ ਮੇਰੇ ਪਿਓ ਵਰਗਾ ਚਿਹਰਾ ਮੇਰੇ ਚਿਹਰੇ ਤੇ ਉਗੜੇ ਦੁਗੜੇ ਸਵਾਲਾਂ ਦੇ ਜਵਾਬ ਪੜ੍ਹਨ ਵਿੱਚ ਰੁੱਝਿਆ ਹੋਇਆ ਹੈ। ਥੋੜ੍ਹੀ ਦੇਰ ਬਾਅਦ ਉਹਨਾਂ ਜਦੋਂ ਮੇਰੇ ਸਿਰ ਤੇ ਪਿਆਰ ਨਾਲ ਹੱਥ ਧਰਿਆ, ਮੈਂ ਠਠੰਬਰ ਗਈ ਤੇ ਉੱਭੜ ਵਾਹੇ, ਹਾਂਜੀ ਮਾਸੜ ਜੀ, ਤੁਸੀਂ ਕਦੋਂ ਆਏ? ਤੁਹਾਡੀ ਸਿਹਤ ਕਿਵੇਂ ਹੁਣ? ਉਹ ਮੁਸਕਰਾਉਂਦੇ ਹੋਏ ਆਖਣ ਲੱਗੇ, ਪੁੱਤ, ਵੈਸੇ ਤਾਂ ਮੈਨੂੰ ਇਸ ਦੁਨੀਆ 'ਚ ਆਏ ਨੂੰ ਸੱਠ ਕੁ ਵਰ੍ਹੇ ਹੋ ਗਏ, ਪਰ ਤੇਰੇ ਕਮਰੇ 'ਚ ਥੋੜ੍ਹੀ ਦੇਰ ਪਹਿਲਾਂ ਹੀ ਆਇਆ। ਉਹਨਾਂ ਦੀ ਗੱਲ ਸੁਣ ਮੇਰੇ ਚਿਹਰੇ ਤੇ ਮੁਸਕਰਾਹਟ ਫੈਲ ਗਈ। ਉਹ ਮੇਰੇ ਚਿਹਰੇ ਨੂੰ ਬੜੀ ਨੀਝ ਲਾ ਕੇ ਵੇਖਦੇ ਹੋਏ, ਮੁਸਕਾਨ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਜੇ ਤੂੰ ਮੈਨੂੰ ਸੱਚਮੁੱਚ ਆਪਣੇ ਪਿਓ ਬਰਾਬਰ ਸਮਝਦੀ ਹੈ ਤਾਂ ਅੱਜ ਇਨਕਾਰ ਨਾ ਕਰੀਂ। ਜਿਹੜੀ ਗੱਲ ਮੈਂ ਤੇਰੇ ਨਾਲ ਕਰਨ ਲੱਗਿਆ ਉਸ ਦਾ ਮਾਣ ਰੱਖ ਲਈਂ ਮੇਰਾ ਪੁੱਤ। ਜਦੋਂ ਮੈਂ ਉਹਨਾਂ ਦੇ ਦੋਵੇਂ ਹੱਥ ਜੁੜੇ ਵੇਖੇ, ਮੇਰੀਆਂ ਅੱਖਾਂ 'ਚੋਂ ਅੱਥਰੂ ਵਹਿ ਤੁਰੇ ਤੇ ਮੇਰਾ ਗੱਚ ਭਰ ਆਇਆ। ਮੈਂ ਆਪਣੇ ਦੋਵਾਂ ਹੱਥਾਂ ਨਾਲ ਉਹਨਾਂ ਦੇ ਹੱਥ ਫੜ ਲਏ ਤੇ ਮੇਰੇ ਮੂੰਹੋਂ ਨਿਕਲਿਆ, ਮਾਸੜ ਜੀ, ਤੁਸੀਂ ਮੈਨੂੰ ਸ਼ਰਮਿੰਦਾ ਨਾ ਕਰੋ, ਮੇਰੇ ਮੂਹਰੇ ਹੱਥ ਨਾ ਜੋੜੋ, ਮੈਨੂੰ ਹੁਕਮ ਦਿਓ, ਮੈਂ ਤੁਹਾਡਾ ਹਰ ਹੁਕਮ ਮੰਨਣ ਲਈ ਤਿਆਰ ਹਾਂ। ਮਸਾਂ ਮਸਾਂ ਤਾਂ ਮੈਨੂੰ ਪਿਓ ਵਰਗੀ ਛਾਂ ਨਸੀਬ ਹੋਈ ਹੈ। ਤੁਸੀਂ ਦੱਸੋ ਤਾਂ ਸਹੀ ਮੈਂ ਤੁਹਾਡੇ ਲਈ ਕੀ ਕਰ ਸਕਦੀ ਹਾਂ? ਮੈਂ ਵਾਅਦਾ ਕਰਦੀ ਹਾਂ, ਆਪਣੀ ਜ਼ੁਬਾਨ ਤੋਂ ਪਿੱਛੇ ਨਹੀਂ ਹਟਾਂਗੀ। ਉਹਨਾਂ ਦੀ ਇੱਕ ਹਾਕ ਤੇ ਤਰਨ, ਗੁਰਬਾਜ਼ ਤੇ ਖੁਸ਼ੀ ਕਮਰੇ ਵਿੱਚ ਦਾਖਲ ਹੋਏ। ਤਰਨ ਦੇ ਹੱਥਾਂ ਵਿੱਚ ਸ਼ਗਨਾਂ ਦੀ ਸੂਹੀ ਫੁਲਕਾਰੀ ਤੇ ਗੁਰਬਾਜ਼ ਹੱਥਾਂ ਵਿੱਚ ਫਲਾਂ ਦੀ ਟੋਕਰੀ। ਉਹਨਾਂ ਸਾਰਾ ਸਮਾਨ ਕੋਲ ਪਏ ਮੇਜ਼ ਤੇ ਰੱਖ ਦਿੱਤਾ। ਮੈਂ ਕਦੇ ਤਰਨ ਵੱਲ ਵੇਖਦੀ, ਕਦੇ ਸੂਹੀ ਫੁਲਕਾਰੀ ਵੱਲ। ਮੇਰੀ ਨਿਗਾਹ ਸ਼ਗਨਾਂ ਦੀ ਟੋਕਰੀ ਤੇ ਅਟਕ ਗਈ। ਮੈਂ ਹੈਰਾਨ ਸਾਂ ਕਿ ਇਹ ਕੀ ਹੋ ਰਿਹਾ। ਮੈਂ ਤਰਨ ਨੂੰ ਪੁੱਛਿਆ, ਕੀ ਹੈ ਕੀ ਹੈ? ਤਰਨ ਦੀ ਚੁੱਪੀ ਤੋਂ ਬਾਅਦ ਮੇਰੀ ਨਿਗਾਹ ਮੱਲੋ ਮੱਲੀ ਗੁਰਬਾਜ਼ ਦੇ ਚਿਹਰੇ ਤੇ ਜਾ ਟਿਕੀ, ਪਰ ਗੁਰਬਾਜ਼ ਮੇਰੇ ਪ੍ਰਸ਼ਨਾਂ ਨੂੰ ਅਣਸੁਣਿਆ ਕਰ ਫੋਨ ਵਿੱਚ ਮੈਸੇਜ ਵੇਖਣ ਵਿੱਚ ਰੁੱਝ ਗਿਆ। ਦੋਵਾਂ ਵੱਲੋਂ ਕੋਈ ਉੱਤਰ ਨਾ ਮਿਲਣ ਤੇ ਮੈਂ ਤਰਨ ਦੇ ਡੈਡੀ ਜੀ ਵੱਲ ਉੱਤਰ ਦੀ ਆਸ ਲਈ ਵੇਖਣ ਲੱਗੀ। ਉਹਨਾਂ ਮੇਰੇ ਵੱਲ ਵੇਖਦੇ ਹੋਏ ਅੱਗੇ ਗੱਲ ਸ਼ੁਰੂ ਕੀਤੀ, ਦੇਖ ਧੀਏ, ਇਕੱਲਤਾ ਦਾ ਸੰਤਾਪ ਕੀ ਹੁੰਦਾ ਹੈ, ਇਹ ਮੈਥੋਂ ਵੱਧ ਕੋਈ ਨਹੀਂ ਸਮਝ ਸਕਦਾ। ਮੈਂ ਦੁੱਖ ਹੰਢਾਇਆ, ਪਰ ਮੈਂ ਨਹੀਂ ਚਾਹੁੰਦਾ ਮੇਰੀ ਧੀ ਵੀ ਇਸ ਡਰਾਉਣੀ ਇਕੱਲਤਾ ਨਾਲ ਜੱਦੋ-ਜਹਿਦ ਕਰੇ। ਧੀਏ, ਤੂੰ ਇੰਨੇ ਸਾਲ ਆਪਣੇ ਫਰਜ਼ਾਂ ਨਾਲ ਨਿਭਦੀ ਰਹੀ, ਇਸ ਘਰ ਨੂੰ ਸੰਭਾਲਿਆ, ਆਪਣੇ ਭੈਣ ਭਰਾ ਲਈ ਆਪਣੀ ਜ਼ਿੰਦਗੀ ਦੇ ਕੀਮਤੀ ਵਰ੍ਹੇ ਵਾਰ ਦਿੱਤੇ। ਹੁਣ ਇਹਨਾਂ ਨੂੰ ਵੀ ਆਪਣੇ ਫਰਜ਼ ਨਿਭਾ ਲੈਣ ਦੇ। ਜੇ ਅੱਜ ਤੇਰੇ ਮਾਂ ਪਿਓ ਜਿਉਂਦੇ ਹੁੰਦੇ ਤਾਂ ਤੂੰ ਆਪਣੇ ਘਰ ਰਾਜ਼ੀ ਖੁਸ਼ੀ ਵਸਦੀ ਹੁੰਦੀ। ਜਦ ਹੁਣ ਉਹਨਾਂ ਦੀ ਥਾਂ ਤੂੰ ਮੈਨੂੰ ਪਿਓ ਦਾ ਦਰਜਾ ਦੇ ਦਿੱਤਾ ਹੈ, ਤੂੰ ਮੈਨੂੰ ਮੇਰਾ ਫਰਜ਼ ਨਿਭਾ ਲੈਣ ਦੇ। ਤੂੰ ਮੈਨੂੰ ਵਾਅਦਾ ਕੀਤਾ, ਹੁਣ ਆਪਣੇ ਵਾਅਦੇ ਦਾ ਮਾਣ ਰੱਖੀਂ। ਮੈਂ ਕਿਸੇ ਨੂੰ ਜ਼ੁਬਾਨ ਦੇ ਕੇ ਆਇਆ ਤੇਰੇ ਰਿਸ਼ਤੇ ਦੀ, ਧੀਏ, ਤੂੰ ਮੇਰੀ ਜ਼ੁਬਾਨ ਦਾ ਮਾਣ ਰੱਖ ਲਈਂ। ਉੱਠ ਕੇ ਤਿਆਰ ਹੋ ਜਾ, ਦੋ ਕੁ ਘੰਟਿਆਂ ਤੱਕ ਮੁੰਡਾ ਤੇ ਉਸ ਦਾ ਪਰਿਵਾਰ ਆ ਰਿਹਾ ਸ਼ਗਨ ਲੈ ਕੇ। ਕੈਪਟਨ ਸਾਹਿਬ ਦੀਆਂ ਗੱਲਾਂ ਸੁਣ ਮੇਰੇ ਪੈਰਾਂ ਥੱਲਿਓਂ ਜਿਵੇਂ ਜ਼ਮੀਨ ਹਿੱਲ ਗਈ। ਮੇਰਾ ਰੰਗ ਪੀਲਾ ਪੈ ਗਿਆ, ਅੱਖਾਂ 'ਚੋਂ ਅੱਥਰੂ ਵਹਿ ਤੁਰੇ। ਮੈਂ ਇੱਕੋ ਸਾਹ ਆਖਣ ਲੱਗੀ, ਮਾਸੜ ਜੀ, ਇੱਕ ਵਾਰ ਮੈਨੂੰ ਪੁੱਛ ਤਾਂ ਲੈਂਦੇ, ਲੋਕੀ ਕੀ ਕਹਿਣਗੇ? ਮੇਰੀ ਉਮਰ ਬੀਤ ਚੁੱਕੀ ਸੂਹੀ ਫੁਲਕਾਰੀ ਲੈਣ ਦੀ, ਹੱਥ ਮਹਿੰਦੀ ਲਾਉਣ ਦੀ, ਬਾਹੀਂ ਚੂੜਾ ਪਾਉਣ ਦੀ। ਨਾਲੇ ਜਿਸ ਇਨਸਾਨ ਨੂੰ ਮੈਂ ਜਾਣਦੀ ਨਹੀਂ, ਉਸ ਨਾਲ ਮੇਰੀ ਜ਼ਿੰਦਗੀ ਕਿਵੇਂ ਨਿਭੇਗੀ? ਮੇਰੀ ਜ਼ਿੰਦਗੀ ਤਾਂ ਪਹਿਲਾਂ ਹੀ ਉਲਝੀ ਪਈ ਏ, ਤੁਸੀਂ ਇੱਕ ਉਲਝੀ ਤੰਦ ਹੋਰ ਮੇਰੀ ਕਿਸਮਤ ਨਾਲ ਬੰਨ੍ਹ ਦਿੱਤੀ, ਜਿਸ ਦਾ ਨਾ ਕੋਈ ਸਿਰਾ ਹੈ ਨਾ ਵਜੂਦ ਮੇਰੀ ਜ਼ਿੰਦਗੀ 'ਚ। ਮੈਂ ਕਿਵੇਂ ਕਿਸੇ ਅਣਜਾਣ ਨਾਲ ਆਪਣੀ ਜ਼ਿੰਦਗੀ ਦੀ ਸਾਂਝ ਪਾ ਸਕਦੀ ਹਾਂ? ਤੁਸੀਂ ਇੰਨੇ ਸਮਝਦਾਰ ਹੋ ਕੇ ਵੀ ਇਹ ਕੀ ਕਰ ਦਿੱਤਾ? ਮੈਂ ਤੁਹਾਨੂੰ ਪਿਓ ਦਾ ਦਰਜਾ ਦਿੱਤਾ, ਪਰ ਤੁਸੀਂ, ਮੇਰਾ ਪਿਓ ਤਾਂ ਹਰ ਮਸਲੇ ਵਿੱਚ ਮੇਰੀ ਰਾਏ ਜ਼ਰੂਰ ਲੈਂਦਾ ਸੀ, ਅਜਿਹਾ ਨਹੀਂ ਸੀ ਤੁਹਾਨੂੰ ਕਰਨਾ ਚਾਹੀਦਾ। ਗੁਰਬਾਜ਼ ਮੇਰੇ ਵੀਰੇ, ਤੂੰ ਹੀ ਮੇਰੇ ਬਾਰੇ ਕੁਝ ਸੋਚ ਲੈਂਦਾ। ਜੇ ਮੈਂ ਤੈਨੂੰ ਬੋਝ ਲੱਗਣ ਲੱਗ ਪਈ ਸੀ, ਮੂੰਹ ਆਖ ਦਿੰਦਾ। ਮੈਂ ਤਾਂ ਤੈਨੂੰ ਖੁਸ਼ੀ ਨਾਲੋਂ ਵੀ ਵੱਧ ਸਮਝਿਆ, ਪਰ ਤੂੰ। ਮੇਰੀਆਂ ਅੱਖਾਂ 'ਚੋਂ ਅੱਥਰੂ ਲਗਾਤਾਰ ਵਹਿ ਰਹੇ ਸਨ। ਐਨੇ ਨੂੰ ਗੇਟ ਦੀ ਘੰਟੀ ਦੀ ਆਵਾਜ਼ ਸੁਣ ਤਰਨ ਗੇਟ ਖੋਲ੍ਹਣ ਤੁਰ ਪਈ। ਸਾਰੇ ਚੁੱਪ ਕਰ ਗਏ। ਮੈਂ ਵੀ ਆਪਣੀਆਂ ਅੱਖਾਂ ਪੂੰਝਣ ਲੱਗੀ। ਮੇਰੀ ਨਿਗਾਹ ਦਰਵਾਜ਼ੇ ਤੇ ਅਟਕ ਗਈ ਤੇ ਕੰਨ ਬਾਹਰਲੀਆਂ ਆਵਾਜ਼ਾਂ ਤੇ ਇਹ ਸੁਣਨ ਲਈ ਕਿ ਕਿਹੜਾ ਮਹਿਮਾਨ ਅਚਾਨਕ ਘਰ ਆ ਗਿਆ। ਅਚਾਨਕ ਸਾਹਮਣੇ ਆਰਤੀ ਮੈਡਮ ਨੂੰ ਵੇਖ ਕੇ ਮੈਂ ਉੱਠ ਖੜ੍ਹੀ ਹੋਈ ਤੇ ਭੱਜ ਕੇ ਆਰਤੀ ਮੈਡਮ ਨੂੰ ਜੱਫੀ ਪਾ ਭੁੱਬਾਂ ਮਾਰ-ਮਾਰ ਰੋਣ ਲੱਗੀ ਤੇ ਆਖਣ ਲੱਗੀ, ਚੰਗਾ ਹੋਇਆ ਮੈਡਮ ਤੁਸੀਂ ਆ ਗਏ, ਮੈਂ ਤਾਂ ਪਾਗਲ ਹੋਣ ਵਾਲੀ ਹੋਈ ਪਈ ਹਾਂ। ਇੱਥੇ ਕਿਸੇ ਨੂੰ ਮੇਰੀ ਕੋਈ ਫਿਕਰ ਨਹੀਂ, ਸਭ ਨੂੰ ਆਪੋ ਆਪਣੀ ਪਈ ਹੋਈ ਹੈ। ਆ ਮੇਰਾ ਛੋਟਾ ਵੀਰਾ, ਇਸ ਲਈ ਅੱਜ ਇਸ ਦੀ ਭੈਣ ਪੱਥਰ ਦੇ ਤੁਲ ਹੋ ਗਈ, ਜਿਸ ਨੂੰ ਠੁੱਡੇ ਮਾਰ ਕੇ ਘਰੋਂ ਕੱਢਣ ਦੀ ਤਿਆਰੀ ਕਰੀ ਬੈਠਾ। ਮੇਰੀ ਭਰਜਾਈ ਨੇ ਵੀ ਮੇਰੇ ਨਾਲ ਅੱਜ ਦਗਾ ਕਮਾਇਆ, ਮੈਥੋਂ ਬਹੁਤ ਕੁਝ ਉਹਲਾ ਰੱਖ ਕੇ। ਮੇਰੇ ਪਿਓ ਵਰਗੇ ਕੈਪਟਨ ਸਾਹਿਬ ਨੇ ਵੀ ਮੈਨੂੰ ਨਹੀਂ ਬਖਸ਼ਿਆ। ਮੈਂ ਪਤਾ ਨਹੀਂ ਕੀ ਕੀ ਇੱਕੋ ਸਾਹ ਮੂੰਹੋਂ ਕੱਢ ਰਹੀ ਸਾਂ। ਮੇਰੀਆਂ ਗੱਲਾਂ ਸੁਣ ਆਰਤੀ ਮੈਡਮ ਮੈਨੂੰ ਝਿੜਕਦੇ ਹੋਏ ਆਖਣ ਲੱਗੇ, ਮੁਸਕਾਨ ਹੋਸ਼ ਕਰ, ਇਹ ਸਾਰੇ ਤੇਰੇ ਆਪਣੇ ਨੇ, ਤੇਰੀ ਫਿਕਰ ਕਰਦੇ ਨੇ। ਮੂੰਹ ਖੋਲ੍ਹਣ ਤੋਂ ਪਹਿਲਾਂ ਸੋਚ ਵਿਚਾਰ ਕਰਨਾ ਕਿਵੇਂ ਭੁੱਲ ਗਈ? ਤੂੰ ਤਾਂ ਅੱਜ ਤੱਕ ਕਦੇ ਕਿਸੇ ਨੂੰ ਇੰਜ ਨਹੀਂ ਸੀ ਬੋਲੀ। ਮੈਂ ਅੱਖਾਂ ਪੂੰਝਦੀ ਹੋਈ ਹੋਰ ਕੀ ਆਖਾਂ? ਤੁਹਾਨੂੰ ਪਤਾ ਆ ਸੂਈ ਫੁਲਕਾਰੀ ਕਿਹਦੀ ਏ? ਅਜੇ ਸਾਰੇ ਰਲ ਕੇ ਮੇਰੇ ਨਾਲ ਕੀ ਕਰਨ ਲੱਗੇ? ਆਰਤੀ ਮੈਡਮ ਮੁਸਕਰਾਉਂਦੇ ਹੋਏ, ਹਾਂ ਮੈਨੂੰ ਪਤਾ ਹੈ, ਮੈਂ ਤਾਂ ਹੀ ਤਾਂ ਆਈ ਹਾਂ, ਮੈਂ ਵੀ ਤੇਰੀ ਮਾਂ ਵਰਗੀ ਹਾਂ। ਮੈਂ ਤਾਂ ਚਾਅ ਚਾਅ ਵਿੱਚ ਨੱਸੀ ਆਈ ਤੇ ਤੂੰ ਅਜੇ ਤੱਕ ਤਿਆਰ ਵੀ ਨਹੀਂ ਹੋਈ। ਦੇਖ ਕੀ ਹਾਲਤ ਬਣਾ ਰੱਖੀ ਹੈ। ਗੁਰਸੀਰਤ ਨੇ ਪਛਾਣਨਾ ਵੀ ਨਹੀਂ ਤੈਨੂੰ ਅੱਜ। ਉਹਨੇ ਕਹਿਣਾ ਮੇਰੀ ਮੁਸਕਾਨ ਦਿਓ ਕਿੱਥੇ ਹੈ, ਇਹ ਤਾਂ ਕੋਈ ਹੋਰ ਕੁੜੀ ਬਿਠਾ ਦਿੱਤੀ ਮੇਰੇ ਸਾਹਮਣੇ। ਗੁਰਸੀਰਤ ਦਾ ਨਾਂ ਸੁਣ ਮੇਰੀਆਂ ਅੱਖਾਂ ਵਿੱਚ ਚਮਕ ਆ ਗਈ ਤੇ ਮੈਂ ਇੱਕੋ ਸਾਹ, ਕੀ ਕਹਿ ਰਹੇ ਹੋ ਗੁਰਸੀਰਤ? ਆਰਤੀ ਮੈਡਮ ਹੱਸਦੇ ਹੋਏ, ਹਾਂ ਝੱਲੀਏ ਗੁਰਸੀਰਤ। ਕੀ ਗੱਲ ਪਸੰਦ ਨਹੀਂ? ਠੀਕ ਹੈ, ਮੈਂ ਹੁਣੇ ਫੋਨ ਕਰ ਦਿੰਦੀ ਹਾਂ। ਆਖਰ ਮੈਂ ਵਿਚੋਲਣ ਆ, ਉਂਝ ਨਹੀਂ ਬਥੇਰੀ ਚੱਲਦੀ ਹੈ ਮੇਰੀ, ਸੋਚ ਲੈ। ਆਰਤੀ ਮੈਡਮ ਦੀਆਂ ਗੱਲਾਂ ਸੁਣ ਮੈਂ ਆਰਤੀ ਮੈਡਮ ਨੂੰ ਘੁੱਟ ਕੇ ਜੱਫੀ ਪਾ ਲਈ। ਮੈਨੂੰ ਇੰਜ ਲੱਗਿਆ ਜਿਵੇਂ ਅੱਜ ਮੇਰੀ ਮਾਂ ਮੇਰੇ ਨਾਲ ਖੜੀ ਹੋਵੇ। ਮੈਂ ਅੱਖਾਂ ਪੂੰਝਦੀ ਪੂੰਝਦੀ ਕੈਪਟਨ ਸਾਹਿਬ ਕੋਲ ਹੱਥ ਜੋੜ ਕੇ ਖੜੀ ਹੋ ਗਈ ਆਪਣੇ ਮੂੰਹੋਂ ਨਿਕਲੇ ਸ਼ਬਦਾਂ ਦੀ ਮਾਫੀ ਮੰਗਣ ਲਈ। ਪਰ ਕੈਪਟਨ ਸਾਹਿਬ ਹੱਸ ਕੇ, ਕਿਉਂ ਕੁੜੀਏ, ਦੱਸ ਹੁਣ ਮੈਂ ਤੇਰੇ ਪਿਓ ਵਰਗਾ ਹਾਂ ਕਿ ਨਹੀਂ? ਮੈਂ ਅੱਖਾਂ ਚੋਂ ਹੰਝੂ ਸਾਂਭਦੀ ਹੋਈ ਕੈਪਟਨ ਸਾਹਿਬ ਨੂੰ ਜੱਫੀ ਪਾ ਕੇ ਆਖਣ ਲੱਗੀ, ਤੁਸੀਂ ਮੇਰੇ ਪਿਓ ਵਰਗੇ ਨਹੀਂ, ਮੇਰੇ ਪਿਓ ਹੀ ਹੋ ਜਿਨ੍ਹਾਂ ਮੈਨੂੰ ਮੁੜ ਜ਼ਿੰਦਗੀ ਦੀ ਬਾਂਹ ਫੜਾਈ। ਮੈਂ ਜਦੋਂ ਤਰਨ ਕੋਲ ਨੂੰ ਹੋਈ, ਤਰਨ ਹੱਸ ਕੇ, ਦੀਦੀ ਚਲੋ ਛੇਤੀ ਤਿਆਰ ਹੋ ਜਾਓ। ਮੈਂ ਗੁਰਬਾਜ਼ ਨੂੰ ਕਲਾਵੇ ਵਿੱਚ ਲੈ ਆਖਿਆ, ਵੀਰਿਆ ਮੁਆਫ ਕਰ ਦੇ ਆਪਣੀ ਵੱਡੀ ਭੈਣ ਨੂੰ, ਪਤਾ ਨਹੀਂ ਅੱਜ ਮੈਂ ਕੀ ਕੀ ਕਹਿ ਬੈਠੀ। ਗੁਰਬਾਜ਼ ਮੋਹ ਭਰੇ ਸ਼ਬਦਾਂ ਨਾਲ ਆਖਣ ਲੱਗਿਆ, ਦੀਦੀ ਤੁਹਾਡਾ ਹੱਕ ਬਣਦਾ ਹੈ, ਤੁਸੀਂ ਕੁਝ ਵੀ ਕਹਿ ਸਕਦੇ ਹੋ, ਵੱਡੇ ਜੋ ਹੋਏ, ਪਰ ਯਾਦ ਰੱਖਿਓ ਆਪਣੇ ਘਰ ਜਾ ਕੇ ਆਪਣੇ ਇਸ ਵੀਰ ਨੂੰ ਭੁੱਲ ਨਾ ਜਾਇਓ। ਨਾਲੇ ਪਹਿਲਾਂ ਗੁਰਸੀਰਤ ਜੀਜੂ ਨਾਲ ਗੱਲ ਕਰ ਲਓ, ਕਿਤੇ ਰੁੱਸ ਨਾ ਜਾਵੇ, ਜਵਾਈ ਭਾਈ ਦਾ ਖਿਆਲ ਰੱਖਣਾ ਪੈਂਦਾ। ਗੁਰਬਾਜ਼ ਦੀ ਗੱਲ ਸੁਣ ਸਾਰੇ ਖਿੜਖੜਾ ਕੇ ਹੱਸ ਪਏ। ਬਾਕੀ ਅਗਲੇ ਅੰਕ ਵਿੱਚ।